ਤਾਂ ਇੱਕ ਵਾਰੀ ਫਿਰ ਪੰਜਾਬ ਵਿੱਚ ਸਥਿਤ ਇੱਕ ਹਿੰਦੂ ਟਿਕਟੌਕ ਅਕਾਊਂਟ ਨੇ ਜੋ ਕਿ ਹੈ ਰੌਂਗਟੇ ਖੜਨ ਵਾਲੇ ਕੰਮ ਕੀਤੇ ਹਨ। ਜੀ ਹਾਂ, ਪੰਜਾਬ ਸਥਿਤ ਇੱਕ ਹਿੰਦੂ ਟਿਕਟੌਕ ਅਕਾਊਂਟ ਜਿਸ ਦੇ 99% ਹਿੰਦੂ ਫਾਲੋਅਰਸ ਨੇ ਲਗਾਤਾਰ ਸਿੱਖ ਧਰਮ ਵਿਰੁੱਧ ਨਿੰਦਾ ਵਾਲੀ ਸਮੱਗਰੀ ਤਿਆਰ ਕਰ ਰਿਹਾ, ਜਿਸ ਨੇ ਕਿ ਜਦੋਂ ਇਹ ਵੀਡੀਓ ਵਾਇਰਲ ਹੋਈ ਤਾਂ ਸਿੱਖ ਸੰਗਤਾਂ ਵੱਲੋਂ, ਸਿੱਖ ਭਾਈਚਾਰੇ ਵੱਲੋਂ ਇੱਕ ਸੋਗ ਦੀ ਲਹਿਰ ਕਹਿ ਲੋ ਆ ਗਈ। ਤੁਸੀਂ ਜਿਸ ਤਰ੍ਹਾਂ ਵੀਡੀਓ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸਿੱਖਾਂ ਦੀਆਂ ਭਾਵਨਾਵਾਂ ਨੂੰ ਲਗਾਤਾਰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਗੁਟਕਾ ਸਾਹਿਬ ਦੇ ਅੰਗ ਫਾੜੇ ਜਾ ਰਹੇ ਨੇ, ਜੋ ਕਿ ਇੱਕ ਬਹੁਤ ਹੀ ਨਿੰਦਾ ਵਾਲੀ ਗੱਲ ਹੈ। ਜਿਹੜੇ ਵੀ ਇਸ ਵੀਡੀਓ ਨੂੰ ਦੇਖ ਰਹੇ ਨੇ ਤਾਂ ਇੱਕ ਵਾਰੀ ਫਿਰ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਸਿੱਖਾਂ ਦੀਆਂ ਭਾਵਨਾਵਾਂ ਨੂੰ ਵਲੂੰਧਰਿਆ ਗਿਆ। ਤਾਂ ਇੱਕ ਵਾਰੀ ਫਿਰ ਪੰਜਾਬ ਵਿੱਚ ਸਥਿਤ ਇੱਕ ਹਿੰਦੂ ਟਿਕਟੌਕ ਅਕਾਊਂਟ ਨੇ ਜੋ ਕਿ ਹੈ ਰੌਂਗਟੇ ਖੜਨ ਵਾਲੇ ਕੰਮ ਕੀਤੇ ਹਨ। ਜੀ ਹਾਂ, ਪੰਜਾਬ ਸਥਿਤ ਇੱਕ ਹਿੰਦੂ ਟਿਕਟੌਕ ਅਕਾਊਂਟ ਜਿਸ ਦੇ 99% ਹਿੰਦੂ ਫਾਲੋਅਰਸ ਨੇ ਲਗਾਤਾਰ ਸਿੱਖ ਧਰਮ ਵਿਰੁੱਧ ਨਿੰਦਾ ਵਾਲੀ ਸਮੱਗਰੀ ਤਿਆਰ ਕਰ ਰਿਹਾ, ਜਿਸ ਨੇ ਕਿ ਜਦੋਂ ਇਹ ਵੀਡੀਓ ਵਾਇਰਲ ਹੋਈ ਤਾਂ ਸਿੱਖ ਸੰਗਤਾਂ ਵੱਲੋਂ, ਸਿੱਖ ਭਾਈਚਾਰੇ ਵੱਲੋਂ ਇੱਕ ਸੋਗ ਦੀ ਲਹਿਰ ਕਹਿ ਲੋ ਆ ਗਈ। ਤੁਸੀਂ ਜਿਸ ਤਰ੍ਹਾਂ ਵੀਡੀਓ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸਿੱਖਾਂ ਦੀਆਂ ਭਾਵਨਾਵਾਂ ਨੂੰ ਲਗਾਤਾਰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਗੁਟਕਾ ਸਾਹਿਬ ਦੇ ਅੰਗ ਫਾੜੇ ਜਾ ਰਹੇ ਨੇ, ਜੋ ਕਿ ਇੱਕ ਬਹੁਤ ਹੀ ਨਿੰਦਾ ਵਾਲੀ ਗੱਲ ਹੈ। ਜਿਹੜੇ ਵੀ ਇਸ ਵੀਡੀਓ ਨੂੰ ਦੇਖ ਰਹੇ ਨੇ ਤਾਂ ਇੱਕ ਵਾਰੀ ਫਿਰ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਸਿੱਖਾਂ ਦੀਆਂ ਭਾਵਨਾਵਾਂ ਨੂੰ ਵਲੂੰਧਰਿਆ ਗਿਆ। ਤਾਂ ਇੱਕ ਵਾਰੀ ਫਿਰ ਪੰਜਾਬ ਵਿੱਚ ਸਥਿਤ ਇੱਕ ਹਿੰਦੂ ਟਿਕਟੌਕ ਅਕਾਊਂਟ ਨੇ ਜੋ ਕਿ ਹੈ ਰੌਂਗਟੇ ਖੜਨ ਵਾਲੇ ਕੰਮ ਕੀਤੇ ਹਨ। ਜੀ ਹਾਂ, ਪੰਜਾਬ ਸਥਿਤ ਇੱਕ ਹਿੰਦੂ ਟਿਕਟੌਕ ਅਕਾਊਂਟ ਜਿਸ ਦੇ 99% ਹਿੰਦੂ ਫਾਲੋਅਰਸ ਨੇ ਲਗਾਤਾਰ ਸਿੱਖ ਧਰਮ ਵਿਰੁੱਧ ਨਿੰਦਾ ਵਾਲੀ ਸਮੱਗਰੀ ਤਿਆਰ ਕਰ ਰਿਹਾ, ਜਿਸ ਨੇ ਕਿ ਜਦੋਂ ਇਹ ਵੀਡੀਓ ਵਾਇਰਲ ਹੋਈ ਤਾਂ ਸਿੱਖ ਸੰਗਤਾਂ ਵੱਲੋਂ, ਸਿੱਖ ਭਾਈਚਾਰੇ ਵੱਲੋਂ ਇੱਕ ਸੋਗ ਦੀ ਲਹਿਰ ਕਹਿ ਲੋ ਆ ਗਈ। ਤੁਸੀਂ ਜਿਸ ਤਰ੍ਹਾਂ ਵੀਡੀਓ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸਿੱਖਾਂ ਦੀਆਂ ਭਾਵਨਾਵਾਂ ਨੂੰ ਲਗਾਤਾਰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਗੁਟਕਾ ਸਾਹਿਬ ਦੇ ਅੰਗ ਫਾੜੇ ਜਾ ਰਹੇ ਨੇ, ਜੋ ਕਿ ਇੱਕ ਬਹੁਤ ਹੀ ਨਿੰਦਾ ਵਾਲੀ ਗੱਲ ਹੈ। ਜਿਹੜੇ ਵੀ ਇਸ ਵੀਡੀਓ ਨੂੰ ਦੇਖ ਰਹੇ ਨੇ ਤਾਂ ਇੱਕ ਵਾਰੀ ਫਿਰ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਸਿੱਖਾਂ ਦੀਆਂ ਭਾਵਨਾਵਾਂ ਨੂੰ ਵਲੂੰਧਰਿਆ ਗਿਆ। ਤਾਂ ਇੱਕ ਵਾਰੀ ਫਿਰ ਪੰਜਾਬ ਵਿੱਚ ਸਥਿਤ ਇੱਕ ਹਿੰਦੂ ਟਿਕਟੌਕ ਅਕਾਊਂਟ ਨੇ ਜੋ ਕਿ ਹੈ ਰੌਂਗਟੇ ਖੜਨ ਵਾਲੇ ਕੰਮ ਕੀਤੇ ਹਨ। ਜੀ ਹਾਂ, ਪੰਜਾਬ ਸਥਿਤ ਇੱਕ ਹਿੰਦੂ ਟਿਕਟੌਕ ਅਕਾਊਂਟ ਜਿਸ ਦੇ 99% ਹਿੰਦੂ ਫਾਲੋਅਰਸ ਨੇ ਲਗਾਤਾਰ ਸਿੱਖ ਧਰਮ ਵਿਰੁੱਧ ਨਿੰਦਾ ਵਾਲੀ ਸਮੱਗਰੀ ਤਿਆਰ ਕਰ ਰਿਹਾ, ਜਿਸ ਨੇ ਕਿ ਜਦੋਂ ਇਹ ਵੀਡੀਓ ਵਾਇਰਲ ਹੋਈ ਤਾਂ ਸਿੱਖ ਸੰਗਤਾਂ ਵੱਲੋਂ, ਸਿੱਖ ਭਾਈਚਾਰੇ ਵੱਲੋਂ ਇੱਕ ਸੋਗ ਦੀ ਲਹਿਰ ਕਹਿ ਲੋ ਆ ਗਈ। ਤੁਸੀਂ ਜਿਸ ਤਰ੍ਹਾਂ ਵੀਡੀਓ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸਿੱਖਾਂ ਦੀਆਂ ਭਾਵਨਾਵਾਂ ਨੂੰ ਲਗਾਤਾਰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਗੁਟਕਾ ਸਾਹਿਬ ਦੇ ਅੰਗ ਫਾੜੇ ਜਾ ਰਹੇ ਨੇ, ਜੋ ਕਿ ਇੱਕ ਬਹੁਤ ਹੀ ਨਿੰਦਾ ਵਾਲੀ ਗੱਲ ਹੈ। ਜਿਹੜੇ ਵੀ ਇਸ ਵੀਡੀਓ ਨੂੰ ਦੇਖ ਰਹੇ ਨੇ, ਤਾਂ ਇੱਕ ਵਾਰੀ ਫਿਰ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਸਿੱਖਾਂ ਦੀਆਂ ਭਾਵਨਾਵਾਂ ਨੂੰ ਵਲੂੰਧਰਿਆ ਗਿਆ।